ਮਹਿਲਾ ਸਸ਼ਕਤੀਕਰਨ ਦੇ ਤਹਿਤ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਅੱਜ ਲਿਆ ਗਿਆ ਹੈ। ਸਾਡੇ ਖੰਨਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਅਤੇ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਉਠਾਇਆ ਗਿਆ ਹੈ, ਜਿਹਦੇ ਵਿੱਚ ਪੰਜਾਬ ਪੁਲਿਸ ਮਹਿਲਾ ਮਿੱਤਰ ਜੋ ਸਕੀਮ ਸਾਡੀ ਚੱਲਦੀ ਹੈ, ਉਹਦੇ ਤਹਿਤ ਸਾਡੇ ਜਿਹੜਾ ਵੂਮਨ ਪੁਲਿਸ ਆਫੀਸ਼ੀਅਲਸ ਹੈਗੇ, ਸਟਾਫ ਹੈਗੇ, ਉਹਨਾਂ ਨੂੰ ਇਹ 8 ਸਕੂਟਰੀਆਂ ਜਿਹੜੀ ਹੈਗੀ ਆ, ਉਹ ਇਨੋਗਰੇਟ ਅਸੀਂ ਅੱਜ ਇੱਥੇ ਕੀਤੀ ਹੈ। ਇਹਨਾਂ ਵੱਲੋਂ ਪੂਰੇ ਖੰਨਾ ਜ਼ਿਲ੍ਹਾ ਦੇ ਵਿੱਚ ਇਸ ਤਰੀਕੇ ਦੀ 8 ਸਕੂਟੀਆਂ ਦੇ ਉੱਤੇ ਪੈਟਰੋਲਿੰਗ ਕੀਤੀ ਜਾਊਗੀ। ਤੁਸੀਂ ਜਾਣਦੇ ਹੋ, ਅੱਜ ਦਾ ਜ਼ਮਾਨਾ ਮਾਡਰਨ ਜ਼ਮਾਨਾ ਹੈ, ਇਹਦੇ ਵਿੱਚ ਮੋਬਾਈਲ ਰਹਿਣਾ ਤੇ ਕਨੈਕਟਡ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਹਨਾਂ 8 ਸਕੂਟਰੀਆਂ ਦੇ ਉੱਤੇ ਇਹਨਾਂ ਸਾਡੀ ਮਹਿਲਾ ਸਟਾਫ ਜਿਹੜੀ ਹੈਗੀ ਹੈ, ਉਹ ਪੂਰੀ ਖੰਨਾ ਜ਼ਿਲ੍ਹਾ ਦੀ ਜਿਹੜੀ ਮੈਪਿੰਗ ਕੀਤੀ ਗਈ ਹੈ, ਇਹਦੇ ਵਿੱਚ ਇਹ ਪੈਟਰੋਲਿੰਗ ਕਰਨਗੀਆਂ। ਖਾਸ ਤੌਰ ਤੇ ਜਿਹੜੀ ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈਗੀ ਹੈ, ਸਕੂਲ ਕਾਲਜਸ, ਇਹਨਾਂ ਦੇ ਉੱਤੇ ਇਹਨਾਂ ਦੀ ਇੱਕ ਖਾਸ ਆਪਣੀ ਨਿਗਰਾਨੀ ਰੱਖਣਗੀਆਂ, ਸੋ that ਜਿਹੜੀ ਸਾਡੀ ਬੇਟੀਆਂ ਹੈਗੀ ਹੈ, ਜਿਹੜੀ ਬੱਚੀਆਂ ਪੜ੍ਹਦੀ ਹੈਗੀ ਹੈ ਸਕੂਲ ਕਾਲਜਸ ਦੇ ਵਿੱਚ, ਇਹਨਾਂ ਨੂੰ ਇੱਕ ਸੇਫ ਤੇ ਸਿਕਿਉਰ ਮਾਹੌਲ ਦੇਣਾ, ਸੁਰੱਖਿਅਤ ਮਾਹੌਲ ਦੇਣਾ, ਇਹ ਸਾਡਾ ਉਦੇਸ਼ ਹੈਗਾ। ਉਸ ਕਰਕੇ ਅਸੀਂ ਇਹ ਇਨੀਸ਼ੀਏਟਿਵ ਲਾਂਚ ਕੀਤਾ।